ਹਾਂਜੀ, ਸਭ ਤੋਂ ਪਹਿਲਾਂ ਤਾਂ ਗੁੱਡ ਮਾਰਨਿੰਗ ਜੀ। ਕੀ ਹਾਲ ਚਾਲ ਸਾਰਿਆਂ ਦੇ? ਮੈਨੂੰ ਉਮੀਦ ਹੈ ਕਿ ਤੁਸੀਂ ਠੀਕ ਹੋਵੋਗੇ। ਅੱਜ ਫਿਰ ਤੋਂ ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਚੈਨਲ ਦਾ ਨਾਮ ਤੁਹਾਨੂੰ ਪਤਾ ਹੀ ਹੈ, ਲਵਪ੍ਰੀਤ ਗਿੱਲ। ਤਾਂ ਅੱਜ ਮੈਂ, ਤੁਸੀਂ ਕਿਹਾ ਸੀ ਕਿ ਦੋਸਤਾਂ ਨਾਲ ਬਲੌਗ ਲੈ ਕੇ ਆਉਣਾ। ਅੱਜ ਮੈਨੂੰ ਕੋਈ ਉਹ ਨਹੀਂ ਸੀ, ਬਸ ਮਤਲਬ ਮੈਂ ਸੁੱਤਾ ਪਿਆ ਸੀ। ਤਾਂ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਸ਼ੂਟਿੰਗ ਆ ਆਪਣੀ ਨਾ ਥੋੜ੍ਹੇ ਦਿਨ ਤੱਕ, ਤਾਂ ਮੈਨੂੰ ਫੋਨ ਆਇਆ ਮੁੰਡੇ ਦਾ ਜਿਹਨੇ ਸ਼ੂਟਿੰਗ ਕਰਨੀ ਆ, ਉਹਦਾ ਫੋਨ ਆਇਆ ਡਾਇਰੈਕਟਰ ਦਾ, ਤੇ ਉਹ ਕਹਿੰਦਾ ਬਈ ਅੱਜ ਮਿਲ ਕੇ ਜਾਓ, ਤਾਂ ਉਹਨਾਂ ਨਾਲ ਥੋੜ੍ਹੀ ਜਿਹੀ ਮੀਟਿੰਗ ਕਰਨੀ ਆ। ਅੱਜ ਚੱਲੇ ਆਪਾਂ ਉੱਥੇ, ਜਾ ਕੇ ਗੱਲਬਾਤ ਕਰਦੇ ਆ, ਦੇਖਦੇ ਆ ਕੀ ਕਹਿੰਦੇ ਆ। ਬਾਕੀ ਹੁਣੇ ਉੱਠਿਆ ਸੀਗਾ ਮੈਂ ਤੇ ਨਹਾਉਣਾ, ਨਹਾ ਕੇ ਆਪਾਂ ਮਿਲ। ਲੋ ਜੀ, ਆਪਾਂ ਨਹਾ ਕੇ ਹੋ ਗਏ ਰੈਡੀ ਤੇ ਮਿਲਦੇ ਆਂ ਬਸ ਹੁਣ ਜਾ ਕੇ ਆਪਾਂ ਤਲਵੰਡੀ ਤੁਹਾਨੂੰ, ਠੀਕ ਹੈ? ਕਿਉਂਕਿ ਤੁਹਾਨੂੰ ਦੱਸਿਆ ਸੀਗਾ ਮੇਨ ਆਪਣਾ ਤਲਵੰਡੀ ਹੈ ਨਾ ਜੋ ਸਟੂਡੀਓ ਆ, ਜਿਨ੍ਹਾਂ ਨੇ ਬੁਲਾਇਆ, ਆਪਾਂ ਸਾਰਾ ਸ਼ੂਟਿੰਗ ਕਰਨੀ ਹੈ। ਤਲਵੰਡੀ ਦਾ ਮੁੰਡਾ ਗਾ, ਜਾ ਕੇ ਆਪਾਂ ਉਹਨੂੰ ਮਿਲਦੇ ਆਂ। ਚਲੋ ਨਾਲ ਨਾਲ ਬਣੇ ਰਹੋ ਆਪਣੇ, ਸਕਿੱਪ ਨਾ ਕਰਿਓ, ਜਾ ਕੇ ਮਿਲਦੇ ਆਪਾਂ ਤਲਵੰਡੀ। ਲੋ ਜੀ, ਆਪਾਂ ਪਹੁੰਚ ਗਏ ਹਾਂ ਤਲਵੰਡੀ ਬੱਸ ਸਟੈਂਡ ਤੇ ਬਾਕੀ ਹੁਣ ਆਪਾਂ ਕਰ ਰਹੇ ਹਾਂ ਮੁੰਡੇ ਦੀ ਵੇਟ। ਆਪਣਾ ਫਰੈਂਡ ਆ ਰਿਹਾ ਗਾ, ਤਾਂ ਮਿਲਦੇ ਹਾਂ ਉਹਨੂੰ ਜਦੋਂ ਆ ਗਿਆ। ਉਹਦੀ ਵੇਟ 'ਚ ਆ ਬਸ ਖੜੇ ਹਾਂ, ਚਲੋ ਮਿਲਦੇ ਹਾਂ। ਲਓ ਜੀ, ਆ ਗਿਆ ਆਪਣਾ ਮੁੰਡਾ ਵੀ ਲਿਆਜੀ, ਪਹੁੰਚ ਹੀ ਗਿਆ ਇੰਨੀ ਗਰਮੀ 'ਚ। ਆਇਆ ਵੀ ਪੈਦਲ, ਇਹਦੇ ਕੋਲੇ ਵੀ ਵਹੀਕਲ ਨਹੀਂ ਹੈਗਾ। ਹਾਂ ਵੀ, ਕਿਵੇਂ ਆ? ਠੀਕ ਆ? ਸੈੱਟ ਆ?
ਵਲੌਗ ਬਣਾਈ ਜਾਂਦਾ।
ਹੋਰ?
ਪਹਿਲਾਂ ਆਪਾਂ ਗੁਰੂ ਘਰ ਚੱਲਦੇ ਆਂ ਮੱਥਾ ਟੇਕਣ।
ਅੱਛਾ, ਗੁਰੂ ਘਰ ਚੱਲਣਾ ਪਹਿਲਾਂ। ਚਲ ਗੁਰੂ ਘਰ ਚੱਲਦੇ ਆਂ। ਲਓ ਜੀ, ਇੱਥੋਂ ਅਸੀਂ ਚੱਲ ਪਏ ਆਂ ਬੱਸ ਸਟੈਂਡ ਚੋਂ। ਵਹੀਕਲ ਇਹਦੇ ਕੋਲੇ ਵੀ ਨਹੀਂ ਹੈਗਾ, ਇਹ ਵੀ ਪੈਦਲ ਆਇਆ ਸੀ ਵਿਚਾਰਾ ਗਰਮੀ 'ਚ। ਤੇ ਹੁਣ ਬਸ ਇਹ ਕਹਿੰਦਾ ਨੇੜੇ ਹੀ ਆ ਹੁਣ ਤਾਂ, ਵੈਸੇ ਛੇਤੀ ਪਹੁੰਚ ਜਾਂਗੇ।
ਵੀ ਹੈ ਕੰਮ।
ਪਰ ਪਹਿਲਾਂ ਮੈਂ ਤੁਹਾਨੂੰ ਕਿਹਾ ਸੀ ਵੀ ਆਪਾਂ ਸਟੂਡੀਓ ਜਾਣਾ ਹੁਣ, ਪਰ ਇਹ ਕਹਿੰਦਾ ਆਪਾਂ ਗੁਰੂ ਘਰ ਚੱਲਣਾ ਮੱਥਾ ਟੇਕਣ, ਕਿਉਂਕਿ ਗੁਰੂ ਘਰ ਦੇ ਵਿੱਚ ਦੀ ਹੀ ਲੰਘਣਾ। ਤਾਂ ਕਰਕੇ ਹੁਣ ਆਪਾਂ ਮਿਲਦੇ ਆਂ ਗੁਰੂ ਘਰ ਦੇ ਵਿੱਚ ਜਾ ਕੇ। ਲਓ ਜੀ, ਗੁਰੂ ਘਰ 'ਚ ਹੋ ਗਏ ਐਂਟਰ। ਬਾਕੀ ਅੱਗੇ ਹੁਣ ਮੱਥਾ ਟੇਕਾਂਗੇ ਤਾਂ ਉੱਥੇ ਮਿਲਦੇ ਆਂ। ਇੰਨੀ ਕਲਿੱਪ ਦਿਖਾਈ ਆ ਤੁਹਾਨੂੰ, ਬਾਕੀ ਬੰਜਾਰੇ ਵੀ ਦਿਖਾਉਣੇ ਤੁਹਾਨੂੰ, ਮੇਲਾ ਲੱਗਾ।
ਤੇ ਮੰਜਾ ਲੈਤਾ ਨਹੀਂ ਤੇਰਾ, ਉੱਥੇ ਹੀ ਪਿਆ ਹਜੇ ਤੱਕ।
ਲਓ ਜੀ, ਦੇਖੋ ਮੇਲਾ ਲੱਗਾ ਇੱਥੇ। ਇਹ ਹੈ ਜੀ ਤਲਵੰਡੀ ਗੁਰੂ ਘਰ।
ਤਖਤ ਸ੍ਰੀ ਦਮਦਮਾ ਸਾਹਿਬ।
ਕੀ ਹੈ?
ਤਖਤ ਸ੍ਰੀ ਦਮਦਮਾ ਸਾਹਿਬ।
ਤਖਤ ਸ੍ਰੀ ਦਮਦਮਾ ਸਾਹਿਬ।
ਪੰਜਵਾਂ ਤਖਤ ਹੈ ਇਹ।
ਓਕੇ। ਲਓ ਜੀ, ਤੁਸੀਂ ਦੇਖ ਸਕਦੇ ਹੋ।
ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਦਮ ਲੈਤਾ ਸੀ।
ਅੱਛਾ।
ਤਾਂ ਕਰਕੇ ਇਹਦਾ ਨਾਮ ਦਮਦਮਾ ਸਾਹਿਬ।
ਠੀਕ ਹੈ ਜੀ, ਓਕੇ।
ਦੇਖੋ ਜੀ, ਸਕੂਲ 'ਚ ਜਵਾਕਾਂ ਨੂੰ ਮਿਲੀ ਸੀ ਛੁੱਟੀ ਅੱਧੀ ਤੇ ਇੱਥੇ ਆਇਆ ਲੰਗਰ ਖਾਣ।
ਭਰਾਵਾ, ਬਾਹਰੋਂ ਆਇਆ ਏ।
ਨਹੀਂ ਨਹੀਂ, ਬਾਹਰੋਂ ਨਹੀਂ, ਸਕੂਲ 'ਚੋਂ ਆਇਆ।
ਓਏ ਬਾਹਰੋਂ ਆਇਆ ਏ, ਦਿਖਾਉਣ ਆਇਆ ਇਹਨਾਂ ਨੂੰ ਸਕੂਲ ਆ, ਸਕੂਲ ਹੀ ਸਟੱਡ ਦਿਖਾਏਗਾ ਹੁਣ ਆਪਦੇ?
ਲਓ ਜੀ, ਹੁਣ ਆਪਾਂ ਪਹੁੰਚੇ ਹਾਂ ਜੋੜਾ ਘਰ 'ਚ, ਜੋੜੇ ਜਮ੍ਹਾਂ ਕਰਵਾਉਣੇ ਆ।
ਬੋਲ।
ਹਾਂਜੀ, ਆਪਾਂ ਚੱਲੇ ਹਾਂ ਹੁਣ ਮੱਥਾ ਟੇਕਣ, ਠੀਕ ਹੈ? ਆ ਕੇ ਤੁਹਾਨੂੰ ਮਿਲਦੇ ਆ ਮੱਥਾ ਟੇਕ ਕੇ। ਹਾਂਜੀ, ਲਓ ਜੀ, ਆਪਾਂ ਮੱਥਾ ਟੇਕ ਕੇ ਟੇਕਤਾ ਤੇ ਹੁਣ ਆਪਾਂ ਪਹੁੰਚੇ ਹਾਂ। ਦੇਖੋ, ਆ ਤੁਸੀਂ ਦੇਖ ਸਕਦੇ ਆ, ਇੱਥੇ ਗੁਰੂ ਗੋਬਿੰਦ ਸਿੰਘ ਨੇ ਦਮ ਲੈਤਾ ਸੀਗਾ ਜੀ ਤੇ ਆਪਦਾ ਘੋੜਾ ਬੰਨ੍ਹਿਆ ਸੀ, ਤਾਂ ਕਰਕੇ ਗੁਰੂ ਘਰ ਦਾ ਨਾਮ ਤਖਤ ਸ੍ਰੀ ਦਮਦਮਾ ਸਾਹਿਬ ਪਿਆ। ਤੁਸੀਂ ਦੇਖ ਸਕਦੇ ਹੋ, ਇੱਥੇ ਉਹਨਾਂ ਨੇ ਘੋੜਾ ਬੰਨ੍ਹਿਆ ਸੀਗਾ ਜੀ ਤੇ ਦਮ ਲੈਤਾ ਸੀਗਾ। ਦੇਖ ਸਕਦੇ ਹੋ ਤੁਸੀਂ,
ਲਿਖਿਆ ਪਿਆ ਬਾਹਰ।
ਆਹ ਦੇਖ ਲਓ ਜੀ, ਬਾਕੀ ਦੇਖ ਲਓ ਵਿਊ।
ਚਲੋ ਜੀ। ਹਾਂਜੀ, ਲਓ ਜੀ, ਵੀਰ ਜੀ ਮੱਥਾ ਟੇਕਦੇ ਹੋਏ।
ਲਓ ਜੀ, ਆਪਾਂ ਪ੍ਰਸ਼ਾਦ ਲੈ ਲਿਆ, ਹੁਣ ਚੱਲਦੇ ਆਪਾਂ ਲੰਗਰ ਘਰ 'ਚ। ਉਹ ਵੀ ਜ਼ਰੂਰੀ ਹੁੰਦਾ ਨਾ, ਐਵੇਂ ਸੁੱਕੇ ਨਹੀਂ ਜਾਂਦੇ ਹੁੰਦੇ। ਲਓ ਜੀ, ਆਪਾਂ ਪਹੁੰਚ ਗਏ ਲੰਗਰ ਘਰ 'ਚ। ਓਏ ਚਮਚਾ ਕੱਢੀ ਯਾਰ। ਲਓ ਜੀ, ਲਓ ਜੀ।
ਬਸ।
ਹਾਂਜੀ, ਆਪਾਂ ਲੰਗਰ ਛਕ ਕੇ ਆ ਗਏ ਹਾਂ ਬਾਹਰ। ਜੋੜੇ ਜਮ੍ਹਾਂ ਕਰਵਾਏ ਸੀ, ਉਹ ਵੀ ਆਪਾਂ ਲੈ ਲਿਆ ਤੇ ਹੁਣ ਆਪਾਂ ਜਾ ਰਹੇ ਹਾਂ ਵੀਡੀਓ ਡਾਇਰੈਕਟਰ ਕੋਲੇ। ਹੁਣ ਬਸ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ। ਬਾਕੀ ਦੇਖ ਲਓ ਵਿਊ ਤਲਵੰਡੀ ਸਾਬੋ। ਚਲੋ ਮਿਲਦੇ ਹਾਂ ਆਪਾਂ ਵੀਡੀਓ ਡਾਇਰੈਕਟਰ ਕੋਲੇ ਜਾ ਕੇ, ਠੀਕ ਹੈ ਜੀ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਸਟੂਡੀਓ 'ਚ। ਬਾਕੀ ਬਾਈ ਕੰਮ ਕਰ ਰਿਹਾ ਸੀ, ਮਿਲਦੇ ਹਾਂ ਇੱਧਰ ਗੱਲਬਾਤ ਕਰਕੇ ਬਾਅਦ 'ਚ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਠੀਕ ਹੈ, ਮਿਲਦੇ ਹਾਂ। ਲਓ ਜੀ, ਪਹੁੰਚ ਗਏ ਆਪਾਂ ਸਟੂਡੀਓ 'ਚ।
ਵਧੀਆ ਬਈ।
ਆਹ ਬਾਈ ਨੇ ਕੀਤਾ ਗਾਣਾ,
ਦਿਖਾਉਂਦੇ ਬਈ ਤੁਹਾਨੂੰ ਗਾਣਾ ਜਲਦ।
ਇਹ ਆਊਗਾ ਵੀਡੀਓ 'ਚ।
ਬਹੁਤ ਮਿਹਨਤ ਲੱਗੀ ਆ ਸਾਡੇ ਗਾਣੇ ਤੇ, ਪਿਆਰ ਦਿਓ ਸਾਰੇ ਜਣੇ ਆਪਦਾ।
ਅੱਛਾ ਜੀ, ਆਹ ਬਾਈ ਬੈਠਾ ਐਡੀਟਰ
ਦਾ ਵੀ ਸ਼ਿਕਾਰ ਹੋ ਗਿਆ। ਨਜ਼ਰਾਂ ਤੋਂ ਸਾਵ ਸਾਵ ਬੇਬੇ ਰੱਖਦੀ, ਪਤਾ ਨਹੀਂ ਕਦੋਂ ਤੋਂ ਪਿਆ।
ਜੀ। ਬਾਬਿਓ, ਅੱਜ ਦਾ ਬਲੌਗ ਆਪਣਾ ਇੱਥੇ ਹੀ ਸਟਾਪ ਹੈ। ਬਾਕੀ ਆਪਾਂ ਪਹੁੰਚ ਗਏ ਹਾਂ ਸਟੂਡੀਓ 'ਚ, ਡਾਇਰੈਕਟਰ ਕੋਲੇ ਸਾਰੀ ਗੱਲਬਾਤ ਕਰਦੇ ਹਾਂ। ਤੇ ਬਾਕੀ ਆਪਣਾ Song ਜਲਦੀ ਹੀ ਆਉਣਾ, ਫੁੱਲ ਸਪੋਰਟ ਕਰਨੀ ਤੁਸੀਂ। ਬਾਕੀ ਜੇ ਬਲੌਗ ਵਧੀਆ ਲੱਗਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਐਂਡ ਸਬਸਕ੍ਰਾਈਬ ਵੀ ਕਰਕੇ ਆਣਾ। ਓਕੇ ਜੀ, ਟੇਕ ਕੇਅਰ, ਰੱਖੋ ਧਿਆਨ।